ਗਾਇਸ, ਸਵਾਗਤ ਹੈ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਆਏ ਹਾਂ ਕੈਂਚੀਆਂ ਤੇ, ਗੋਲਡਨ ਸਕੂਲ ਦੇ ਕੋਲ। ਅੱਜ ਤੁਹਾਨੂੰ ਮਿੰਨੀ ਪਹਾੜ ਵਿਖਾਵਾਂਗੇ ਤੁਹਾਨੂੰ, ਤੇ ਮਿੰਨੀ ਪਹਾੜ ਤੇ ਚੜ੍ਹਾਂਗੇ। ਤਾਂ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰੋ। ਆਹ ਆਪਣਾ ਮਿੰਨੀ ਪਹਾੜ, ਆਪਾਂ ਚੜ੍ਹਾਂਗੇ ਇਹਦੇ ਉੱਤੇ। ਆਹ ਮੇਰਾ ਦੋਸਤ, ਮਿੰਨੀ ਪਹਾੜ ਤੇ ਚੜ੍ਹਾਂਗੇ। ਔਖਾ ਬਹੁਤ ਚੜ੍ਹਨਾ, ਆਪਾਂ ਚੜ੍ਹ ਰਹੇ ਹਾਂ, ਠੀਕ ਹੈ। ਦੇਖ ਸਕਦੇ ਤੁਸੀਂ, ਮਿੰਨੀ ਪਹਾੜ ਤੇ ਚੜ੍ਹ ਚੁੱਕੇ ਹਾਂ। ਆਹ ਦੇਖੋ, ਆਪਾਂ ਮਿੰਨੀ ਪਹਾੜ ਤੇ ਚੜ੍ਹ ਚੁੱਕੇ ਹਾਂ। ਵਿਊ ਵਧੀਆ ਆਂਦਾ, ਗੋਲਡਨ ਸਕੂਲ ਆ ਆਪਣਾ, ਠੀਕ ਹੈ। ਆਹ ਦੇਖੋ, ਮਿੰਨੀ ਪਹਾੜ ਹੈ, ਚੈੱਕ ਕਰੋ, ਇਹ ਲੁਗਾਈ ਵਹਿੰਦੀ ਹੈ। ਇਹ ਕਿਆ ਮੈਨੂੰ, ਸੌਰੀ, ਸੌਰੀ। ਤੇ ਆਹ ਆਪਣਾ ਮਿੰਨੀ ਪਹਾੜ ਦੇਖੋ ਤੇ ਆਪਣਾ ਗੋਲਡਨ ਸਕੂਲ ਤੁਹਾਨੂੰ ਦਿਖਾਣੇ ਆ। ਆਹ ਗੋਲਡਨ ਸਕੂਲ ਹੈ, ਥੋੜਾ ਦਿਖਦਾ ਨਹੀਂ ਪਿਆ, ਰੇਤਾ ਬਹੁਤ ਥੱਲੇ, ਦੇਖੋ, ਚੈੱਕ ਕਰੋ ਤੁਸੀਂ। ਤੇ ਮਿੰਨੀ ਪਹਾੜ ਤੇ ਆਪਾਂ ਥੋੜ੍ਹੇ ਅੱਗੇ ਜਾਂਦੇ ਆ, ਰੇਤੋ ਰੇਤ ਹੋ ਚੁੱਕੇ ਆ ਆਪਾਂ। ਇੱਥੇ ਜਿਹੜਾ ਵੀ ਕੋਈ ਆਇਆ ਹੈ ਤਾਂ ਲਾਈਕ ਜ਼ਰੂਰ ਕਰੇ, ਕਮੈਂਟ ਵੀ ਕਰੇ। ਆਹ ਦੇਖੋ, ਇੱਥੇ ਵੈਸੇ ਭੱਠੇ ਵਾਲੀ ਮਿੱਟੀ ਪਈ ਹੈ, ਇੱਥੇ ਟਿੱਬ ਚੜ੍ਹੇ ਪਏ ਨੇ, ਕਿਉਂਕਿ ਇੱਥੇ ਟਿੱਬੇ ਹੈਗੇ ਨੇ, ਤਾਂ ਹੀ ਟਿੱਬੀ ਸਾਡਾ ਪੈਂਦਾ ਹੈ।